ਇੱਕ ਐਫਆਈਆ ਦਰਜ ਕੀਤੀ ਹੈ 121 ਅੰਡਰ ਸੈਕਸ਼ਨ 282 85 ਜੀ ਤੇ ਇਹਦੇ ਵਿੱਚ ਜਿਹੜਾ ਹੈਗਾ ਇੱਕ ਦੋਸ਼ੀ ਫਿਲਹਾਲ ਜੀ ਅਰੈਸਟ ਕੀਤਾ ਤਿੰਨ ਦਿਨਾਂ ਦੇ ਅੰਦਰ ਰਿਮਾਂਡ ਦੇ ਉੱਤੇ ਹੈ ਜਿਹਦੇ ਵਿੱਚ 3150 ਟ੍ਰੈਮੋਡੋਲ ਦੀਆਂ ਜਿਹੜੀਆਂ ਗੋਲੀਆਂ ਜਿਹੜੀਆਂ ਬਰਾਮਦ ਕੀਤੀਆਂ ਉਹਦੇ ਕੋਲ ਅਗਲੀ ਫਰਦਰ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ ਉਹਦੇ ਚ ਅੱਜ ਅਸੀਂ ਜਿਹੜਾ ਹੈਗਾ ਦੋਸ਼ੀ ਇੱਕ ਦੋ ਜਿਹੜੇ ਦੋਸ਼ੀ ਹੋਏ ਨੇ ਉਹ ਨਾਮਜ਼ਦ ਕਰਾਂਗੇ ਇਹ ਪੁਰਾਣੇ ਕਿਲੇ ਦੇ ਵਿੱਚੋਂ ਅਰੈਸਟ ਕੀਤਾ ਜੀ ਉਹ ਇਹ ਮਤਲਬ ਬੇਸਿਕ ਇਹ ਛਿੱਟਾਂ ਵਾਲੇ ਤੋਂ ਬਰੌਂਗ ਕਰਦਾ ਜੀ ਤੇ ਇਹ ਪਹਿਲਾਂ ਵੀ ਜਿਹੜੀ ਇਹ ਚ ਦੱਸਣ ਵਾਲੀ ਗੱਲ ਹੈ ਵੀ ਇਹਦੇ ਚ ਪਹਿਲਾਂ ਵੀ 3000 ਗੋਲੀ ਦਾ ਇਹ ਖਲਾਫ ਪਰਚਾ ਤੱਕ ਹੋਇਆ ਜਿਹਦੇ ਚ ਇਹ ਕਨਵੈਕਸ਼ਨ ਹੋਈ ਹੋਈ ਹੈ ਉਹਨੂੰ 10 ਸਾਲ ਦੀ ਸਜ਼ਾ ਹੋਈ ਸੀ ਤੇ 4 ਸਾਲ ਇਹ ਕੱਟ ਕੇ ਆਇਆ ਹੈ ਜੀ ਤੇ ਦੁਬਾਰਾ ਫਿਰ ਇਹ ਜਿਹੜਾ ਹੈਗਾ ਇਸੇ ਕੰਮ ਦੇ ਵਿੱਚ ਤੰਦੇ ਵਿੱਚ ਲੱਗਿਆ ਕਿੰਨੇ ਟਾਈਮ ਤੋਂ ਕਰ ਰਿਹਾ ਹੈ ਕਿਉਂਕਿ ਇੰਨੇ ਟਾਈਮ ਦਿੱਤਾ ਹੈ ਅ ਅ ਅੰਦਰ ਦੀ ਚੀਜ਼ ਦੇ ਵਿੱਚ 4 ਸਾਲ 10 ਸਾਲ ਦੀ ਸਜ਼ਾ ਹੋਈ ਇਸ 4 ਸਾਲ ਕੰਪਲੀਟ ਕਰਕੇ ਸਜ਼ਾ ਆਪਣੀ ਫਿਰ ਪਰੋਲ ਦਿੱਤੇ ਹੈਗਾ ਪਰ ਉਹ ਕਿਵੇਂ ਹੋਏਗਾ ਜਿਹਨੂੰ ਹੈਗਾ ਵੀ ਪਰੋਲ ਦਿੱਤੇ ਆ 4 ਸਾਲ ਦੀ ਸਜ਼ਾ ਕੱਟੀ ਹੋਈ ਹੈ ਕਿਹੜੀ ਗੱਲ ਹੈ ਪਹਿਲਾਂ ਵੀ ਤਿੰਨ ਐਨਡੀ ਦਾ ਹੀ ਪਰਚਾ ਹੋਇਆ ਜੀ ਉਹ ਵੀ ਗੋਲੀਆਂ ਦਾ ਪਰਚਾ ਹੋਇਆ 3000 ਗੋਲੀ ਦਾ ਨਸ਼ੀਲੀ ਗੋਲੀਆਂ ਦਾ ਪਰਚਾ ਪਤਾ ਲੱਗਿਆ ਜੀ ਸਟ੍ਰੇਟ ਫਾਰਵਰਡ ਲਿੰਕ ਕਿੱਥੇ ਆ ਹਾਂ ਚੱਲ ਰਿਹਾ ਸਟ੍ਰੇਟ ਫਾਰਵਰਡ ਦੇ ਉੱਤੇ ਅਸੀਂ ਅੱਜ ਨਾਮਜ਼ਦ ਕਰਾਂਗੇ ਕਿਦੋਂ ਬੰਦੇ ਜਿਹੜੇ ਇਹਨੂੰ ਸਮਾਨ ਦੇ ਕੇ ਗਏ ਸੀ ਜਾਂ ਇਹਦੇ ਕੰਟੈਕਟ ਦੇ ਵਿੱਚ ਵੀ ਅਸੀਂ ਇੱਕ ਐਫਆਈਆ ਦਰਜ ਕੀਤੀ ਹੈ 121 ਅੰਡਰ ਸੈਕਸ਼ਨ 2285 ਜੀ ਤੇ ਇਹਦੇ ਵਿੱਚ ਜਿਹੜਾ ਹੈਗਾ ਇੱਕ ਤੋਸ਼ੀ ਫਿਲਹਾਲ ਜੀ ਅਰੈਸਟ ਕੀਤਾ ਤਿੰਨ ਦਿਨਾਂ ਦੇ ਅੰਦਰ ਰਿਮਾਂਡ ਦੇ ਉੱਤੇ ਹੈ ਜਿਹਦੇ ਵਿੱਚ 3150 ਟ੍ਰੈਮੋਡੋਲ ਦੀਆਂ ਜਿਹੜੀਆਂ ਗੋਲੀਆਂ ਜਿਹੜੀਆਂ ਬਰਾਮਦ ਕੀਤੀਆਂ ਉਹਦੇ ਕੋਲ ਇਹ ਕੋਈ ਅਨੁਸਾਰ ਅਗਲੀ ਫਰਦਰ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ ਉਹਦੇ ਚ ਅੱਜ ਅਸੀਂ ਜਿਹੜਾ ਹੈਗਾ ਦੋਸ਼ੀ ਇੱਕ ਦੋ ਜਿਹੜੇ ਦੋਸ਼ੀ ਹੋਏ ਨੇ ਉਹ ਨਾਮਜ਼ਦ ਕਰਾਂਗੇ ਇਹ ਪੁਰਾਣੇ ਕਿਲੇ ਦੇ ਵਿੱਚੋਂ ਅਰੈਸਟ ਕੀਤਾ ਜੀ ਇਹ ਮਤਲਬ ਬੇਸਿਕ ਇਹ ਸ਼ੀਟਾਂ ਵਾਲੇ ਤੋਂ ਬਰੌਂਗ ਕਰਦਾ ਜੀ ਤੇ ਇਹ ਪਹਿਲਾਂ ਵੀ ਜਿਹੜੀ ਇਹ ਚ ਦੱਸਣ ਵਾਲੀ ਗੱਲ ਹੈ ਵੀ ਇਹਦੇ ਚ ਪਹਿਲਾਂ ਵੀ 3000 ਗੋਲੀ ਦਾ ਇੱਕਲਾ ਪਰਚਾ ਦਰਜ ਹੋਇਆ ਜਿਹਦੇ ਚ ਇਹ ਕਨਵੈਕਸ਼ਨ ਹੋਈ ਹੋਈ ਹੈ ਇਹਨੂੰ 10 ਸਾਲ ਦੀ ਸਜ਼ਾ ਹੋਈ ਸੀ ਤੇ 4 ਸਾਲ ਇਹ ਕੱਟ ਗਿਆ ਹੈ ਜੀ ਤੇ ਦੁਬਾਰਾ ਫਿਰ ਇਹ ਜਿਹੜਾ ਹੈਗਾ ਇਸੇ ਕੰਮ ਦੇ ਵਿੱਚ ਧੰਦੇ ਵਿੱਚ ਲੱਗਿਆ ਕਿੰਨੇ ਟਾਈਮ ਤੋਂ ਕਰ ਰਿਹਾ ਹੈ ਉਹ ਕਿਉਂਕਿ ਇੰਨੇ ਟਾਈਮ ਦਿੱਤਾ ਇਹ ਅ ਅੰਦਰ ਦੀ ਜੇਲ੍ਹ ਦੇ ਵਿੱਚ 400 10 ਸਾਲ ਦੀ ਸਜ਼ਾ ਹੋਈ ਇਸ 400 ਕੰਪਲੀਟ ਕਰਕੇ ਸਜ਼ਾ ਆਪਣੀ ਫਿਰ ਪ੍ਰੋਲ ਦਿੱਤੇਗਾ ਪਰ ਉਹਦੇ ਹੋਏ ਇਸ ਬਈ ਤੇ ਜੋ ਉਹਨੂੰ ਹੈਗਾ ਵੀ ਪ੍ਰੋਲ ਦਿੱਤੇ ਆ 4 ਸਾਲ ਦੀ ਸਜ਼ਾ ਕੱਟੀ ਹੋਈ ਹੈ ਕਿਹੜੀ ਕਰ ਰਿਹਾ ਹੈ ਪਹਿਲਾਂ ਵੀ ਤਿੰਨ ਐਨਡੀ ਦਾ ਹੀ ਪਰਚਾ ਹੋਇਆ ਜੀ ਉਹ ਵੀ ਗੋਲੀਆਂ ਦਾ ਪਰਚਾ ਹੋਇਆ 3000 ਗੋਲੀ ਦਾ ਨਸ਼ੀਲੀ ਗੋਲੀ ਦਾ ਪਰਚਾ ਪਤਾ ਲੱਗਿਆ ਜੀ ਸਟ੍ਰੇਟ ਫਾਰਵਰਡ ਲਿੰਕ ਕੀਤੇ ਆ ਹਾਂ ਚੱਲ ਰਿਹਾ ਸਟ੍ਰੇਟ ਫਾਰਵਰਡ ਦੇ ਉੱਤੇ ਅਸੀਂ ਅੱਜ ਨਾਮਜ਼ਦ ਕਰਾਂਗੇ ਕੁਝ ਦੋ ਬੰਦੇ ਜਿਹੜੇ ਇਹਨੂੰ ਸਮਾਨ ਦੇ ਕੇ ਗਏ ਸੀ ਜਾਂ ਇਹਦੇ ਕੰਟੈਕਟ ਦੇ ਵਿੱਚ ਹੋਮ ਜੀ